ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, JNV kitchen ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ, ਅੱਜ ਆਪਾਂ ਜਦੋਂ ਘਿਓ ਕੱਢਦੇ ਹਾਂ ਤੇ ਘਿਓ ਦੀ ਛਿੱਡੀ ਰਹਿ ਜਾਂਦੀ ਹੈ ਨਾ, ਜੇ ਆਪਣਾ ਫਰੈਸ਼ ਘਿਓ ਕੱਢਿਆ ਹੋਇਆ ਉਹਦੀ ਛਿੱਡੀ ਹੈ ਤੇ ਸੁੱਟਿਓ ਨਾ ਤੁਸੀਂ। ਤੁਸੀਂ ਇਸ ਤਰੀਕੇ ਨਾਲ ਪਿਆਜ਼ ਟਮਾਟਰ ਪਾ ਕੇ ਸਬਜ਼ੀ ਬਣਾਇਓ, ਬਹੁਤ ਸਵਾਦ ਬਣਦੀ ਹੈ ਪਨੀਰ ਤੋਂ ਵੀ ਵੱਧ ਕੇ, ਤੇ ਨਾਲੇ ਆਪਣੇ ਵਾਸਤੇ ਵਧੀਆ ਵੀ ਆ। ਤੇ ਆਹ ਛਿੱਡੀ ਮੈਂ ਕੱਢੀ ਹੋਈ ਆ, ਘਿਓ ਬਣਾਇਆ ਹੋਇਆ ਸੀ, ਉਹਦੀ ਛਿੱਡੀ ਪਈ ਹੋਈ ਥੋੜ੍ਹੀ ਜਿਹੀ। ਤੇ ਹੁਣ ਮੈਂ ਵਿੱਚ ਪਿਆਜ਼ ਪਾਵਾਂਗੀ ਇਹਦੇ। ਦੋ ਪਿਆਜ਼ ਲਏ ਹੋਏ ਆ, ਦੋ ਪਿਆਜ਼ ਮੈਂ ਭੁੰਨਾਂਗੀ ਵਿੱਚ। ਇਹ ਬਹੁਤ ਸਵਾਦ ਬਣਦੀ ਹੈ ਸਬਜ਼ੀ। ਪਲੀਜ਼ ਜੇ ਤੁਸੀਂ ਇੱਕ ਆਲੂ ਵੀ ਪਾਉਣਾ ਚਾਹੁੰਦੇ, ਆਲੂ ਵੀ ਪਾ ਸਕਦੇ ਜੋ। ਆਹ ਦੋ ਮੈਂ ਆਲੂ ਲਏ ਹੋਏ ਆ, ਆਲੂ ਉਬਲੇ ਹੋਏ ਪਏ ਹੋਏ ਸੀ ਤੇ ਮੈਂ ਚਲੋ ਇਹ ਵੀ ਵਿੱਚ ਪਾ ਲੈਂਦੀ ਹਾਂ। ਤੇ ਮੈਂ ਦੂਸਰੀ ਕੜਾਹੀ ਦੇ ਵਿੱਚ ਮੈਂ ਟ੍ਰਾਂਸਫਰ ਕਰ ਲਏ ਆ। ਉਹਦੇ 'ਚ ਘਿਓ ਬਣਾਇਆ ਸੀ ਫਰਾਈ ਪੈਨ 'ਚ ਤਾਂ ਜ਼ਿਆਦਾ ਜਲਦੀ ਪਈ ਸੀ ਤੇ ਇਸ ਕਰਕੇ ਮੈਂ ਕੜਾਹੀ ਦੇ ਵਿੱਚ ਲੈ ਲਏ। ਤੇ ਹੁਣ ਆਪਾਂ ਵਿੱਚ ਆਲੂ ਵੀ ਪਾ ਦਾਂਗੇ। ਪਿਆਜ਼ ਆਪਣੇ ਹੋ ਗਏ ਆ ਲਾਲ ਥੋੜ੍ਹੇ ਜਿਹੇ। ਆਪਾਂ ਨਮਕ ਪਾਵਾਂਗੇ ਸਵਾਦ ਅਨੁਸਾਰ, ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ, ਲਾਲ ਮਿਰਚ ਔਰ ਮਸਾਲਾ। ਇਹਨਾਂ ਨੂੰ ਆਪਾਂ ਮਿਕਸ ਕਰਦੇ ਸਾਰਿਆਂ ਨੂੰ। ਦੇਖੋ, ਆਪਣੀ ਸਬਜ਼ੀ ਬਣ ਕੇ ਤਿਆਰ ਵੀ ਹੋ ਗਈ ਆ ਕਿੰਨੀ ਵਧੀਆ ਤਰੀਕੇ ਦੇ ਨਾਲ। ਲੱਗਦਾ ਹੀ ਨਹੀਂ ਹੈ ਕਿ ਆਪਾਂ ਘਿਓ ਦੀ ਛਿੱਡੀ ਦੀ ਸਬਜ਼ੀ ਬਣਾਈ ਹੋਈ ਆ। ਦੇਖੋ ਕਿੰਨੀ ਵਧੀਆ ਤਰੀਕੇ ਦੇ ਨਾਲ ਬਣ ਕੇ ਤਿਆਰ ਹੋਈ ਆ। ਪਰੌਂਠੇ ਦੇ ਨਾਲ, ਫੁਲਕੇ ਨਾਲ, ਜਿਸ ਤਰ੍ਹਾਂ ਮਰਜ਼ੀ ਵੀ ਲੈ ਸਕਦੇ, ਚਾਵਲ ਦੇ ਨਾਲ ਵੀ ਲੈ ਸਕਦੇ ਜੇ। ਆਹ ਦੇਖੋ, ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਕਿੰਨੀ ਵਧੀਆ। ਜੇਕਰ ਮੇਰੀ ਵੀਡੀਓ ਵੇਖ ਲੈ, ਮੇਰੇ ਵੀਡੀਓ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜੇਕਰ ਤੁਹਾਨੂੰ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਆ, ਨਾਲੇ ਇਹਦਾ ਨੁਕਸਾਨ ਵੀ ਨਹੀਂ ਕੋਈ, ਦੇਸੀ ਘਿਓ ਦੀ ਛਿੱਡੀ ਦੀ ਸਬਜ਼ੀ ਆ, ਬਹੁਤ ਵਧੀਆ, ਤਾਕਤ ਵਾਲੀ ਵੀ ਆ। ਤੇ ਇਹਨੂੰ ਕਦੇ ਵੀ ਨਾ ਸੁੱਟਿਆ ਕਰੋ, ਇਸ ਤਰੀਕੇ ਨਾਲ ਸਬਜ਼ੀ ਤੁਸੀਂ ਬਣਾਇਆ ਕਰੋ, ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਆ। ਤੇ ਤੁਸੀਂ ਇਹਨੂੰ ਟਿਫਨ ਦੇ ਵਿੱਚ ਵੀ ਬੱਚਿਆਂ ਨੂੰ ਦੇ ਸਕਦੇ ਜੋ, ਪਤਾ ਨਹੀਂ ਲੱਗੇਗਾ ਪਨੀਰ ਦੀ ਭੁਰਜੀ ਪਾਈ ਆ ਤੇ ਜਾਂ ਛਿੱਡੀ।